ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮੈਂ ਮੀਡੀਆ ਦੇ ਸਾਹਮਣੇ ਖੜਾ ਜੀ। ਸਾਡੇ ਕੈਂਡੀਡੇਟਾਂ ਦੀਆਂ ਫਾਈਲਾਂ ਖੋਲੀਆਂ ਜੀ, ਅੰਦਰ ਗੁੰਡੇ ਬਿਠਾਏ ਹੋਏ ਨੇ ਰਿਟਰਨਿੰਗ ਅਫਸਰ ਦੇ ਨਾਲ ਜੀ। ਮੈਂ ਤੁਹਾਡਾ ਸਪੀਕਰ ਤੇ ਲਾਉਣ ਲੱਗਿਆ ਜੀ ਫੋਨ, ਮੀਡੀਆ ਸਾਹਮਣੇ ਖੜੀ ਹੈ ਜੀ।
ਫੋਨ ਵੀ ਖੋਲੇ।
ਮੈਂ ਤੁਹਾਡਾ ਸਪੀਕਰ ਤੇ ਲਾ ਲਿਆ ਜੀ, ਸਪੀਕਰ ਤੇ ਲਾ ਲਿਆ ਜੀ। ਮੀਡੀਆ ਖੜੀ ਹੈ ਜੀ ਤੁਹਾਡੀ ਉਰੇ ਸਾਰੀ।
ਆ ਜਿਹੜੀ ਸਰਕਾਰ ਹੈ, ਜੇ ਉਹ ਧੱਕਾ ਕਰਨ ਦੀ ਕੋਸ਼ਿਸ਼ ਕਰੂਗੀ ਤਾਂ ਮੈਂ ਬੇਨਤੀ ਕਰਦਾ
ਆਰਡਰ ਫਾਈਲਾਂ ਦੇ।
ਪ੍ਰਧਾਨ ਜੀ ਦਾ ਫੋਨ ਆਇਆ ਜੀ।
ਤੇ ਐਸਐਸਪੀ ਨੂੰ ਮੈਂ ਕਹਿਣਾ ਚਾਹੁੰਦਾ, ਇਸ ਜਿੰਨਾ ਗੰਦ ਐਸਐਸਪੀ ਨੇ ਪਾਇਆ ਹੈ, ਹਰ ਕੇਸ ਵਿੱਚ ਇਹਨੇ ਇਲੀਗਲ ਕੰਮ ਕੀਤਾ ਹੈ ਤੇ ਅਕਾਲੀ ਦਲ ਟੋਲਰੇਟ ਨਹੀਂ ਕਰੂਗਾ ਕਿਸੇ ਹਾਲਤ 'ਚ।
ਪ੍ਰਧਾਨ ਜੀ, ਸਾਡੇ ਬੰਦਿਆਂ ਨੂੰ ਅੰਦਰ ਧੱਕੇ ਮਾਰੇ ਜੀ, ਫਾਈਲਾਂ ਖੋਲੀਆਂ ਕੈਂਡੀਡੇਟਾਂ ਦੀਆਂ। ਐਸਐਚਓ ਸਾਹਿਬ ਮੌਕੇ ਤੇ ਖੜੇ ਨੇ, ਕਹਿੰਦੇ ਪੀਸਫੁਲ election ਹੋ ਰਿਹਾ ਅੰਦਰ। ਕੱਲੇ ਅਕਾਲੀ ਦਾ ਨਹੀਂ, ਅੰਦਰੋਂ ਜਦੋਂ ਅਸੀਂ ਕਹਿ ਰਹੇ ਸੀ, ਐਸਐਚਓ ਸਾਹਿਬ ਕਹਿੰਦੇ ਪੀਸਫੁਲ ਹੋ ਰਿਹਾ, ਸਾਡੀ ਤਾਂ ਸੁਣੇ ਨਹੀਂ ਰਹੇ, ਕਹਿੰਦੇ ਤੁਸੀਂ ਝੂਠ ਬੋਲਦੇ ਹੋ। ਅੰਦਰੋਂ ਕਾਂਗਰਸ ਦੇ ਕੈਂਡੀਡੇਟ ਆਏ ਦੋ, ਕਹਿੰਦੇ ਸਾਡੀਆਂ ਫਾਈਲਾਂ ਖੋਲੀਆਂ ਬੀਬੀਆਂ ਨੇ। ਮਤਲਬ ਜਿਹੜਾ ਵੀ ਕੈਂਡੀਡੇਟ ਅੰਦਰ ਜਾਂਦਾ ਜੀ, ਸਾਰਿਆਂ ਦੀਆਂ ਫਾਈਲਾਂ ਖੋਲ ਕੇ ਪਾੜ ਦਿੰਦੇ ਨੇ ਨਾਲ ਦੀ ਨਾਲ ਅੰਦਰ ਹੀ ਜੀ। ਰਿਟਰਨਿੰਗ ਅਫਸਰ ਦੇ ਅਸੀਂ ਅ, ਬਾਹਰ ਖੜੇ ਹਾਂ ਜੀ। ਅਸੀਂ ਗੇਟ ਤੇ ਇੱਕ ਕਿਲੋਮੀਟਰ ਤੱਕ police ਲਾਤੀ ਜੀ, ਕਿਸੇ ਨੂੰ ਗਾਂਹ ਨਹੀਂ ਜਾਣ ਦੇ ਰਹੇ ਜੀ। ਜਿਹੜੇ ਕੈਂਡੀਡੇਟ ਸਿਰੇ ਤੱਕ ਪਹੁੰਚਾਤੇ ਸੀ ਔਖੇ ਸੌਖੇ, ਸਾਰਿਆਂ ਦੇ ਫਾਈਲਾਂ ਪਾੜਤੀਆਂ ਜੀ ਇਹਨਾਂ ਨੇ। ਹਾਂਜੀ, ਆ ਮੀਡੀਆ ਨੂੰ ਸਪੀਕਰ ਆਉਣਾ ਜੀ, ਮੀਡੀਆ ਦੇ ਵਿੱਚ ਜਾ ਰਿਹਾ ਤੁਹਾਡਾ ਸਾਰਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।